ਸਿਆਣੇ ਕਹਿੰਦੇ, ਜਿਹੜੇ ਮੂਰਖ ਲੋਕ ਨੇ ਉਹਨਾਂ ਦੀ ਜਿਹੜੀ ਬਿਰਤੀ ਹੈ ਉਹ ਕੁੱਤੇ ਤੇ ਗਧੇ ਵਰਗੀ ਹੁੰਦੀ ਹੈ। ਜਿਵੇਂ ਕਹਿੰਦੇ, ਕੁੱਤੇ ਦੇ ਕਦੇ ਅੱਗੋਂ ਦੀ ਲੰਘਣਾ ਚਾਹੀਦਾ, ਪਤਾ ਨਹੀਂ ਕਦੋਂ ਤੁਹਾਨੂੰ ਕੱਟ ਲਵੇ, ਤੇ ਗਧੇ ਦੇ ਪਿੱਛੋਂ ਦੀ ਲੰਘਣਾ ਚਾਹੀਦਾ, ਪਤਾ ਨਹੀਂ ਕਦੋਂ ਤੁਹਾਡੇ ਦਲੱਤਾ ਮਾਰ ਦੇਵੇ। ਇਸੇ ਤਰ੍ਹਾਂ ਮੂਰਖ ਹੁੰਦਾ, ਜਿਹੜਾ ਮੂਰਖ ਹੈ ਉਹਦਾ ਕੋਈ ਪਤਾ ਨਹੀਂ ਕਦੋਂ ਤੁਹਾਨੂੰ ਉਹ ਨੁਕਸਾਨ ਪਹੁੰਚਾ ਦੇਵੇ। ਇਸ ਲਈ ਮੂਰਖਾਂ ਤੋਂ ਹਮੇਸ਼ਾ ਸੁਚੇਤ ਰਹੋ, ਮੂਰਖਾਂ ਦੇ ਨੇੜੇ ਜਾਣ ਤੋਂ ਗੁਰੇਜ਼ ਕਰੋ। ਗੁਰੂ ਸਾਹਿਬ ਨੇ ਵੀ ਸਾਨੂੰ ਇਸ ਤੇ ਫਰਮਾਨ ਦਿੱਤਾ, ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੂਰਖ ਨਾਲ ਨਾ ਲੂਝੀਐ। ਇਸ ਲਈ ਜਿਹੜੇ ਮੂਰਖ ਨੇ, ਮੂਰਖ ਲੋਕਾਂ ਤੋਂ ਦੂਰ ਰਹੋਗੇ ਤਾਂ ਸਫਲਤਾ ਪ੍ਰਾਪਤ ਕਰ ਸਕੋਗੇ। ਮੂਰਖ ਲੋਕਾਂ ਨਾਲ ਜੇ ਉਲਝਣ ਲੱਗ ਗਏ ਤਾਂ ਤੁਹਾਡਾ ਨੁਕਸਾਨ ਹੋਵੇਗਾ। ਜਿਵੇਂ ਕੁੱਤੇ ਤੇ ਗਧੇ ਦਾ ਕੋਈ ਭਰੋਸਾ ਨਹੀਂ ਹੁੰਦਾ, ਸੋ ਇਸੇ ਤਰ੍ਹਾਂ ਮੂਰਖ ਲੋਕਾਂ ਦਾ ਕਦੇ ਭਰੋਸਾ ਨਹੀਂ ਕੀਤਾ ਜਾ ਸਕਦਾ।